ਕੀ ਬਣੀ?
ਜੈ ਮਾਤਾ ਦੀ। ਮਾਂ ਚਿੰਤਪੁਰਨੀ ਸੇਵਕ ਸਭਾ ਤੋਂ ਰਾਜਨ ਮਹਿਤਾ ਚੇਅਰਮੈਨ, ਸਾਰੀ ਟੀਮ ਇਕੱਠੇ ਹੋਏ ਆ। ਮੁੱਦਾ ਜੋ ਕਿ ਚੱਲ ਰਿਹਾ ਹੈ ਸ਼ਿਵਪੁਰੀ ਨਰਾਇਣਗੜ੍ਹ ਦਾ, ਤੀਹ ਤਰੀਕ ਨੂੰ ਅਸ਼ੀਲ ਮਹਾਰਾਜ ਦੇ ਬ੍ਰਦਰ ਦੀ ਡੈਥ ਹੋ ਗਈ ਸੀਗੀ ਤੇ ਉਹਨਾਂ ਦਾ ਸੰਸਕਾਰ ਉੱਥੇ ਹੋਇਆ ਸੀਗਾ। ਰਾਖ ਇਕੱਠੀ ਕੀਤੀ ਗਈ ਤੇ ਉਹ ਉੱਥੇ ਰੱਖਣ ਤੋਂ ਜਿਹੜੇ ਉਹਨੇ ਪੰਨਾ ਲਾਲ ਜੀ ਨੇ, ਉਹਨਾਂ ਦੇ ਜਿਹੜਾ ਉੱਥੇ ਸੇਵਾਦਾਰ ਸੀਗਾ, ਉਹਨੇ ਮਨਾ ਕਰ ਦਿੱਤਾ। ਉਹਨਾਂ ਨੇ ਫੋਨ ਕਰਕੇ ਤੇ ਅੱਗੋਂ ਉਹਨਾਂ ਦਾ ਜਵਾਬ ਸੀਗਾ ਵੀ ਫੁੱਲ ਅਸੀਂ ਇੱਥੇ ਰਾਖ ਨਹੀਂ ਰੱਖਦੇ, ਜਦ ਕਿ ਹਿੰਦੂ ਮਤ ਦੇ ਅਨੁਸਾਰ ਉਹ ਫੁੱਲ ਔਰ ਰਾਖ ਦੇ ਵਿੱਚ ਨਿੱਕੇ ਨਿੱਕੇ ਫੁੱਲ ਜੋ ਕਿ ਹੁੰਦੇ ਨੇ, ਉਹ ਉਹਨਾਂ ਨੂੰ ਜਾ ਕੇ ਹਰਿਦੁਆਰ ਪਰਵਾਇਆ ਜਾਂਦਾ ਹੈ। ਤੇ ਹਰਿਦੁਆਰ ਪਰਵਾਉਣ ਦਾ ਉਹਨਾਂ ਨੇ ਕਿਹਾ ਵੀ ਅਸੀਂ ਇਹ ਫੁੱਲਾਂ ਦੇ ਨਾਲ ਲੈ ਕੇ ਜਾਣੇ, ਸੰਤ ਸਾਹਿਬ ਵਾਲੇ ਸੂਏ ਦੇ ਵਿੱਚ ਪਰਵਾ ਦਿਓ, ਜਦ ਕਿ ਉਹਨਾਂ ਨੇ ਕਿਹਾ ਵੀ ਇਹ ਅਸੀਂ ਨਾਲ ਰੱਖਣੀ ਹੈ, ਨਾਲ ਲੈ ਕੇ ਜਾਣੀ ਹੈ। ਉਹਨਾਂ ਨੇ ਜਿਹੜੇ ਉੱਥੋਂ ਦੇ ਮੁੱਖ ਸੇਵਾਦਾਰ ਪੰਨਾ ਲਾਲ ਜੀ ਦੇ ਕਹਿਣ ਦੇ ਉੱਤੇ ਉਹਨਾਂ ਨੇ ਉਹ ਰਾਖ ਰੱਖਣ ਤੋਂ ਤੇ ਫੁੱਲ ਰੱਖਣ ਤੋਂ ਮਨਾ ਕਰ ਦਿੱਤਾ, ਜਦ ਕਿ ਉਹਨਾਂ ਕਾਫੀ ਵਾਰ ਉਹਨਾਂ ਨੇ ਕਿਹਾ ਤੇ ਉਹਨਾਂ ਚੀਜ਼ ਦਾ ਇਹ ਵਿਰੋਧ ਕੀਤਾ ਵੀ ਇਹ ਫੁੱਲ ਇੱਥੇ ਰੱਖੇ ਨਹੀਂ ਜਾਣਗੇ। ਇਹ ਜੈ ਮਾਤਾ ਦੀ। ਮਾਂ ਚਿੰਤਪੁਰਨੀ ਸੇਵਕ ਸਭਾ ਵੱਲੋਂ ਰਾਜਨ ਮਹਿਤਾ। ਅਸੀਂ ਅੱਜ ਪੂਰੀ ਟੀਮ ਅਸ਼ੀਲ ਮਹਾਰਾਜ ਦੇ ਹੱਕ ਦੇ ਵਿੱਚ ਇਕੱਠੇ ਹੋਏ ਹਾਂ, ਜੋ ਕਿ ਤੀਹ ਤਰੀਕ ਨੂੰ ਅਸ਼ੀਲ ਮਹਾਰਾਜ ਦੇ ਬ੍ਰਦਰ ਦਾ ਸੰਸਕਾਰ ਕੀਤਾ ਗਿਆ ਸੀ ਨਰਾਇਣਗੜ੍ਹ ਸ਼ਿਵਪੁਰੀ ਦੇ ਵਿੱਚ। ਸੰਸਕਾਰ ਕਰਨ ਤੋਂ ਬਾਅਦ ਜਦੋਂ ਉਹਨਾਂ ਦੇ ਫੁੱਲ ਚੁਗੇ ਗਏ ਤੇ ਉਹ ਰਾਖ ਜਦੋਂ ਚੁਗੀ ਗਈ ਤੇ ਉਹਨਾਂ ਨੇ ਉੱਥੇ ਰੱਖਣ ਵਾਸਤੇ, ਜਿਹੜਾ ਉੱਥੇ ਉਹਨਾਂ ਨੇ ਫੁੱਲ ਰੱਖਣ ਦਾ ਸਟੋਰ ਰੂਮ ਬਣਾਇਆ, ਉੱਥੇ ਰੱਖਣ ਵਾਸਤੇ ਕਿਹਾ ਗਿਆ ਤੇ ਉਹਨਾਂ ਨੇ ਅੱਗੋਂ ਜਿਹੜਾ ਉੱਥੇ ਸੇਵਾਦਾਰ ਸੀਗਾ, ਉਹਨੇ ਕਿਹਾ ਵੀ ਇਹ ਰਾਖ ਇੱਥੇ ਨਹੀਂ ਰੱਖੀ ਜਾਏਗੀ, ਇਹਨੂੰ ਤੁਸੀਂ ਜਿਹੜਾ ਸੰਤ ਸਾਹਿਬ ਵਾਲਾ ਸੂਆ ਆ, ਉਹਦੇ ਵਿੱਚ ਪਰਵਾਇਆ ਜਾਵੇ, ਜਦ ਕਿ ਹਿੰਦੂ ਮਤ ਦੇ ਅਨੁਸਾਰ ਉਹਦੇ ਰਾਖ ਦੇ ਵਿੱਚ ਨਿੱਕੇ ਨਿੱਕੇ ਫੁੱਲ ਹੁੰਦੇ ਨੇ। ਤੇ ਜਦੋਂ ਅਸ਼ੀਲ ਮਹਾਰਾਜ ਨੇ ਕਿਹਾ ਵੀ ਇਹ ਰਾਖ ਔਰ ਨਾਲ ਫੁੱਲ ਅਸੀਂ ਹਰਿਦੁਆਰ ਲੈ ਕੇ ਜਾਣੇ ਨੇ, ਉਹਨਾਂ ਨੇ ਕਿਹਾ ਵੀ ਪੰਨਾ ਲਾਲ ਜੀ ਵੱਲੋਂ, ਜਿਹੜੇ ਇਸ ਟਾਈਮ ਸ਼ਿਵਪੁਰੀ ਦੇ ਮਾਲਕ ਬਣ ਕੇ ਬੈਠੇ ਨੇ, ਜਦ ਕਿ ਸ਼ਿਵਪੁਰੀ ਦੇ ਮਾਲਕ ਇੱਕੋ ਹੀ ਨੇ, ਸ਼ਿਵ ਭਗਵਾਨ ਜੀ। ਉਹਨਾਂ ਨੇ ਕਿਹਾ ਵੀ ਉਹਨਾਂ ਵੱਲੋਂ ਸਖਤ ਨਿਰਦੇਸ਼ ਨੇ, ਹੁਕਮ ਆ ਨੂੰ ਵੀ ਅਸੀਂ ਇਹ ਇੱਥੇ ਰਾਖ ਨਹੀਂ ਰੱਖ ਸਕਦੇ, ਜੇ ਰਾਖ ਰੱਖਣੀ ਹੈ ਤੇ ਫੁੱਲ ਵੀ ਲੈ ਜਾਓ। ਇਹ ਬਹੁਤ ਮਾੜੀ ਗੱਲ ਆ। ਅੱਗੇ ਵੀ ਇਹ ਦੋ ਚਾਰ ਮੁੱਦੇ ਇਸੇ ਤਰ੍ਹਾਂ ਅੱਗੇ ਵੀ ਇਹ ਕੰਪਲੇਂਟਾਂ ਆਈਆਂ ਨੇ ਤੇ ਅਸੀਂ ਇਸ ਚੀਜ਼ ਦੀ ਘੋਰ ਨਿੰਦਿਆ ਕਰਦੀ ਆ ਸਾਡੀ ਟੀਮ, ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਅਗਰ ਜੇ ਇਹ ਸਖਤ ਕਾਰਵਾਈ ਨਹੀਂ ਹੁੰਦੀ, ਮਾਂ ਚਿੰਤਪੁਰਨੀ ਔਰ ਪਲੱਸ ਸਾਰਾ ਸਮੂਹ ਸੰਗ ਜਿਹੜਾ ਹੈਗਾ ਸੰਤ ਸਮਾਜ ਸੜਕਾਂ ਤੇ ਆਏਗਾ ਤੇ ਆ ਕੇ ਅੰਦੋਲਨ ਕਰੇਗਾ। ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਕਿ ਅਸ਼ੀਲ ਮਹਾਰਾਜ ਨੂੰ ਛੇਤੀ ਤੋਂ ਛੇਤੀ ਇਨਸਾਫ ਦਿਵਾਇਆ ਜਾਵੇ। ਜੈ ਮਾਤਾ ਦੀ।
ਸਾਰਿਆਂ ਨੂੰ ਜੈ ਮਾਤਾ ਦੀ ਜੀ। ਜੋ ਕਿ ਸਾਡੀ ਟੀਮ ਮਾਂ ਚਿੰਤਪੁਰਨੀ ਸੇਵਕ ਸਭਾ ਵੱਲੋਂ ਇਹ ਮਤਾ ਪਾਇਆ ਗਿਆ ਹੈ ਵੀ ਅਸ਼ਨੀਲ ਮਹਾਰਾਜ ਦੇ ਭਰਾ ਜੀ ਦਾ ਅੰਤਿਮ ਸੰਸਕਾਰ ਜੋ ਤੀਹ ਤਰੀਕ ਨੂੰ ਸ਼ਿਵਪੁਰੀ ਨਰਾਇਣਗੜ੍ਹ ਵਿਖੇ ਕੀਤਾ ਗਿਆ ਹੈ, ਉੱਥੇ ਉਹਨਾਂ ਨੂੰ ਉਹਨਾਂ ਦੇ ਭਰਾ ਦੇ ਫੁੱਲਾਂ ਦੇ ਨਾਲ ਰਾਖ ਰੱਖਣ ਤੋਂ ਮਨ੍ਹਾ ਕੀਤਾ ਗਿਆ ਹੈ। ਇੱਕ ਹੈ ਉਸ ਤੋਂ ਵੀ ਛੋਟਾ ਜਿਹਾ ਸ਼ਮਸ਼ਾਨ ਘਾਟ ਹੈ, ਵਡਾਲੀ ਹੈ, ਉੱਥੇ ਇਹ ਸਹੂਲਤ ਪ੍ਰਦਾਨ ਕੀਤੀ ਜਾਂਦੀ ਹੈ ਵੀ ਤੁਸੀਂ ਉੱਥੇ ਰਾਖ ਵੀ ਰੱਖ ਸਕਦੇ ਹੋ, ਫੁੱਲ ਵੀ ਰੱਖ ਸਕਦੇ ਹੋ। ਸਾਡੇ ਥੋੜ੍ਹੇ ਦਿਨ ਦੀ ਪਹਿਲਾਂ ਦੀ ਘਟਨਾ ਹੈ ਕਿ ਸਾਡੇ ਕੈਸ਼ੀਅਰ ਸਾਹਿਬ, ਉਹਨਾਂ ਦੇ ਵੀ ਕਿਸੇ ਰਿਲੇਟਿਵ ਦੀ ਡੈਥ ਹੋਈ ਸੀ, ਉਹਨਾਂ ਨੂੰ ਵੀ ਉਹਨਾਂ ਨੇ ਉੱਥੋਂ ਰਾਖ ਰੱਖਣ ਤੋਂ ਮਨ੍ਹਾ ਕਰ ਦਿੱਤਾ ਹੈ। ਹਿੰਦੂ ਮੱਤ ਦੇ ਵਿੱਚ ਜੋ ਵੀ ਰਾਖ ਅਤੇ ਫੁੱਲਾਂ ਨੂੰ ਜੋ ਪ੍ਰਵਾਹਿਤ ਕੀਤਾ ਜੋ ਹਰਿਦੁਆਰ ਵਿੱਚ ਪ੍ਰਵਾਹਿਤ ਕੀਤਾ ਜਾਂਦਾ। ਕੋਈ ਗਰੀਬ ਬੰਦਾ ਇੰਨੀ ਜਲਦੀ ਹਰਿਦੁਆਰ ਇਹ ਸਭ ਕੁਛ ਲੈ ਕੇ ਨਹੀਂ ਜਾ ਸਕਦਾ। ਉਸ ਇਹ ਫੈਸਿਲਿਟੀ ਹੋਣੀ ਚਾਹੀਦੀ ਹੈ ਵੀ ਤੁਸੀਂ ਉਹ ਫੁੱਲ ਅਤੇ ਉਹ ਰਾਖ ਉੱਥੇ ਰੱਖਣ ਰੱਖੇ ਜਾ ਸਕਣ, ਤਾਂ ਜੋ ਕਿਸੇ ਬੰਦੇ ਨੇ ਆਪਣੇ ਕਿਰਿਆ ਕਰਮ ਤੋਂ ਬਾਅਦ ਜਾਣਾ ਹੋਵੇ ਤਾਂ ਉਹ ਲੈ ਕੇ ਜਾ ਸਕੇ। ਅਸੀਂ ਇਸ ਚੀਜ਼ ਦੀ ਬਹੁਤ ਘੋਰ ਨਿੰਦਾ ਕਰਦੇ ਹਾਂ ਅਤੇ ਪੂਰੇ ਆਪਣੀ ਟੀਮ ਅਤੇ ਸਾਰੇ ਸੰਤ ਸਮਾਜ ਵੱਲੋਂ ਇਹ ਅਗਵਾਈ ਪ੍ਰਸ਼ਾਸਨ ਨੂੰ ਨਿਰ ਹਦਾਇਤ ਦਿੰਦੇ ਹਾਂ ਵੀ ਇਹ ਜੋ ਵੀ ਉੱਥੋਂ ਦੇ ਸਚਿਵ ਨੇ, ਜੋ ਵੀ ਉਹਨਾਂ ਦੇ ਨਿਰਦੇਸ਼ਕ ਨੇ, ਉਹਨਾਂ ਨੂੰ ਇਹ ਸੂਚਿਤ ਕੀਤਾ ਜਾਵੇ ਵੀ ਹਰ ਇੱਕ ਨੂੰ ਉੱਥੇ ਫੁੱਲ ਅਤੇ ਰਾਖ ਰੱਖਣ ਦੀ ਪਰਮਿਸ਼ਨ ਦਿੱਤੀ ਜਾਵੇ। ਜੈ ਮਾਤਾ ਦੀ।
ਹਾਂਜੀ ਵੀ, ਆਪਣਾ ਨਾਮ ਬੋਲੋ।
ਮੈਂ ਕੇਤਨ ਕੁਮਾਰ, ਵਾਈਸ ਚੇਅਰਮੈਨ। ਜਿਸ ਤਰ੍ਹਾਂ ਕਿ ਸਾਡੀ ਕਮੇਟੀ ਵੱਲੋਂ ਸਾਡੇ ਚੇਅਰਮੈਨ ਰਾਜਨ ਮਹਿਤਾ, ਪ੍ਰਧਾਨ ਹਰਦੇਵ ਸਿੰਘ ਜੀ ਨੇ ਇਹ ਚੀਜ਼ ਬੋਲੀ ਹੈ ਕਿ ਜੋ ਸ਼ਿਵਪੁਰੀ ਦੀ ਨਰਾਇਣਗੜ੍ਹ ਦੇ ਵਿੱਚ ਧੱਕੇਸ਼ਾਹੀ ਚੱਲ ਰਹੀ ਆ, ਉਹ ਇਸੇ ਗੱਲ ਤੇ ਨਹੀਂ ਰੁਕਦੀ। ਦੁਰਗਿਆਣਾ ਮੰਦਿਰ ਦੇ ਅੰਦਰ ਜੋ ਫੱਟੇ ਵੱਲੋਂ ਫੈਸਿਲਿਟੀ ਜਾਂ ਸਹੂਲਤ ਦਿੱਤੀ ਜਾਂਦੀ ਆ, ਉਹ ਢਾਈ ਸੌ ਰੁਪਏ 'ਚ ਦਿੱਤੀ ਜਾਂਦੀ ਹੈ ਤੇ ਸ਼ਿਵਪੁਰੀ ਨਰਾਇਣਗੜ੍ਹ ਦੇ ਵਿੱਚ ਉਹ ਪੰਦਰਾਂ ਸੌ ਰੁਪਏ ਦੀ ਦਿੱਤੀ ਜਾਂਦੀ ਹੈ। ਸ਼ਿਵਪੁਰੀ ਦੇ ਵਿੱਚ ਜਿਹੜੀ ਪਰਚੀ ਨਰਾਇਣਗੜ੍ਹ ਦੇ ਅਕੋਰਡਿੰਗ ਬਾਲਣ ਦੀ ਦੇ ਰਹੇ ਨੇ, ਉਹ ਸ਼ਿਵਪੁਰੀ ਦੇ ਨਾਮ ਦੀ ਬਜਾਏ ਏ ਐਸ ਵੁੱਡਵਰਕਸ ਦੇ ਨਾਮ ਤੇ ਦੇ ਰਹੇ। ਦੇਖੋ ਕਿ ਇਹਨਾਂ ਚੀਜ਼ਾਂ ਤੋਂ ਕਲੀਅਰ ਹੁੰਦਾ ਹੈ ਕਿ ਹਰ ਚੀਜ਼ ਦੇ ਵਿੱਚ ਇਹ ਕਮੇਟੀ ਧੱਕੇਸ਼ਾਹੀ ਕਰ ਰਹੀ ਹੈ। ਜਿਹੜੀ ਫੈਸਿਲਿਟੀ ਜਾਂ ਸਹੂਲਤ ਆਪਾਂ ਨੂੰ ਸ਼ਿਵਪੁਰੀ ਦੇ ਅਕੋਰਡਿੰਗ ਇਸ ਚੀਜ਼ ਤੇ ਦਿੱਤੀ ਜਾਣੀ ਚਾਹੀਦੀ ਹੈ ਕਿ ਫੁੱਲ ਜਾਂ ਰਾਖ, ਜੋ ਚੀਜ਼ਾਂ ਸਾਡੇ ਚੇਅਰਮੈਨ ਤੇ ਹਰਦੇਵ ਜੀ ਨੇ ਦੱਸੀਆਂ ਨੇ, ਉਸ ਚੀਜ਼ ਵੱਲ ਧਿਆਨ ਦਿੱਤਾ ਜਾਵੇ। ਇਹਨਾਂ ਚੀਜ਼ਾਂ ਵੱਲ ਕਮੇਟੀ ਨੂੰ ਬਹੁਤ ਧਿਆਨ ਦੇਣਾ ਚਾਹੀਦਾ ਹੈ ਕਿ ਸਾਡੇ ਵੱਲੋਂ ਇਹ ਕੋਈ ਸਰਕਾਰੀ ਨਿੱਜੀ ਪ੍ਰਾਪਰਟੀ ਨਹੀਂ ਹੈ। ਜੇ ਸ਼ਿਵਪੁਰੀ ਬਣੀ ਹੈ, ਸ਼ਿਵਾਂ ਦਾ ਸਥਾਨ ਹੈ, ਇਸ ਚੀਜ਼ ਦੇ ਉੱਤੇ ਬਹੁਤ ਡੀਪਲੀ ਧਿਆਨ ਦੇਣਾ ਚਾਹੀਦਾ ਹੈ। ਜੋ ਵੀ ਇਸ ਥਾਂ ਤੇ ਆਂਦਾ ਹੈ, ਉਹਨਾਂ ਨੂੰ ਜੋ ਜੋ ਜ਼ਰੂਰੀ ਸਹੂਲਤਾਂ ਚਾਹੀਦੀਆਂ, ਉਹ ਸ਼ਿਵਪੁਰੀ ਦੇ ਵਿੱਚ ਮਿਲਣੀਆਂ ਚਾਹੀਦੀਆਂ ਨੇ। ਸਾਡੀ ਟੀਮ ਰੋਸ ਪ੍ਰਦਰਸ਼ਨ ਕਰੇਗੀ, ਇਸ ਦੇ ਬਾਅਦ ਸੰਤ ਸਮਾਜ ਨੂੰ ਨਾਲ ਲਏਗੀ। ਵੇਟ ਕਰ ਰਹੇ ਹਾਂ ਕਿ ਇਹਨਾਂ ਵੱਲੋਂ ਕੀ ਅੱਗੋਂ ਸਾਨੂੰ ਬਿਆਨ ਦਿੱਤਾ ਜਾਂਦਾ ਹੈ ਜਾਂ ਦੱਸਿਆ ਜਾਂਦਾ ਹੈ। ਜੇਕਰ ਕੋਈ ਜਵਾਬ ਇਹਨਾਂ ਨੂੰ ਨਾ ਆਇਆ, ਅਸੀਂ ਟੀਮ ਦੇ ਨਾਲ, ਬਾਕੀ ਲੋਕਾਂ ਦੇ ਨਾਲ ਰਲ ਕੇ ਇਸ ਗੱਲ ਦਾ ਸੰਗਠਨ ਕਰਕੇ ਕਰਾਂਗੇ। ਨਹੀਂ ਤੇ ਜੇਕਰ ਇਸ ਚੀਜ਼ ਤੇ ਕੋਈ ਮੁੱਦਾ ਨਾ ਚੁੱਕਿਆ ਗਿਆ ਤਾਂ ਅਸੀਂ ਇਹਨਾਂ ਦੇ ਪੁਤਲੇ ਵੀ ਫੂਕਾਂਗੇ। ਜੈ ਮਾਤਾ ਦੀ।